ਵਾਹਿਗੁਰੂ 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 ਕਮੌਲਾ ਗੂਜਰੀ ਮਹੱਲਾ ਪੰਜਵਾ ਮਤਾ ਕਰੈ ਪਛਮ ਕਹਿ ਤਾਈ ਪੂਰਬ ਹੀ ਲੈ ਜਾਤ ਖਿਨ ਮਹਿ ਥਾਪ ਉਥਾਪਨ ਹਾਰਾ ਆਪਣਾ ਆਤਮਤਾਤ ਸਿਆਨ ਪਕਾਹੂ ਕਾਮ ਨਾ ਆਹਤ ਜੋ ਅਨਰੂਪੇ ਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ ਰਹਾਉ ਦੇਸ਼ ਕਮਾਉਣ ਧਨ ਜੋਰਨ ਕੀ ਮਨਸਾ ਬੀਚੇ ਨਿਕਸੀ ਸਾਸ ਲਸ਼ਕਰ ਨੇਬ ਖਵਾਸ ਸਭ त्याਗੇ ਜਮਪੁਰ ਉਠ ਸਦਾਸ ਹੋਏ ਅਨੰਨ ਮਨ ਹਟ ਕੀ ਡ੍ਰਿੜਤਾ ਆਪਸ ਕਉ ਜਨਾਤ ਜੋ ਅਨਿੰਦ ਨਿੰਦ ਕਰ ਛੋਡਿਓ ਸੋਈ ਫਿਰ ਫਿਰ ਖਾਤ ਸਹਜ ਸੁਭਾਈ ਭਈ ਕਿਰਪਾਲਾ ਤਿਸ ਜਨ ਕੀ ਕਾਟੀ ਫਾਸ ਕਹੋ ਨਾਨਕ ਗੁਰਪੂਰਾ ਭੇਟਿਆ ਪ੍ਰਵਾਨ ਗਰਸਤ ਉਦਾਸ ਗੁਜਰੀ ਮਹੱਲਾ ਪੰਜਵਾਂ ਨਾਮ ਨਿਧਾਨ ਜਿਨ ਜਨ ਜਪਿਓ ਤਿਨ ਕੇ ਬੰਧਨ ਕਾਟੀ ਕਾਮ ਕ੍ਰੋਧ ਮਾਇਆ ਬਿਖਮਮਤਾ ਇਹ ਵਿਆਦਤੇ ਹਾਟੀ ਹਰ ਜਸ ਸਾਧ ਸੰਗ ਮਿਲ ਗਾਇਓ ਗੁਰ ਪ੍ਰਸਾਦ ਪਇਓ ਮਨ ਨਿਰਮਲ ਸਰਬ ਸੁਖਾ ਸੁਖ ਪਾਇਓ ਰਹਾਉ ਜੋ ਕਸ਼ ਕੀਓ ਸੋਇ ਭਲ ਮਾਨੈ ਐਸੀ ਭਗਤ ਕਮਾਨੀ ਮਿੱਤਰ ਸੱਤਰ ਸਭ ਏਕ ਸਮਾਨੀ ਜੋਗ ਜੁਗਤ ਨੀਛਾਨੀ ਪੂਰਨ ਪੂਰ ਰਹੈਉ ਸਰਬ ਥਾਈ ਆਨ ਨਾ ਕਤ ਹੂੰ ਜਾਤਾ ਕਟ ਕਟ ਅੰਤਰ ਸਰਬ ਨਿਰੰਤਰ ਰੰਗ ਰਵਿਓ ਰੰਗ ਰਾਤਾ ਭਈ ਕਿਰਪਾਲ ਦਿਆਲ ਗੋਪਾਲਾ ਤਾ ਨਿਰਪੈ ਕੈ ਘਰ ਆਇਆ ਕਲ ਕਲੇਸ਼ ਮਿਟੇ ਖਿਨ ਪੀਤਰ ਨਾਨਕ ਸਹਿਜ ਸਮਾਇਆ ਗੂਜਰੀ ਮਹੱਲਾ ਪੰਜਵਾ ਜਿਸ ਮਨੁਖ ਕਹੈ ਕਰਉ ਬੇਨਤੀ ਸੋ ਆਪਣੈ ਦੁਖ ਭਰਿਆ ਪਾਰ ਬ੍ਰਹਮ ਜਿਨੇ ਹਿਰਦੈ ਆਰਾਧਿਆ ਤਿਨ ਭਉ ਸਾਗਰ ਤਰਿਆ ਗੁਰ ਹਰਿ ਬਿਨ ਕੋ ਨਾ ਬਿਰਥਾ ਦੁਖ ਕਾਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤਿਤਮਾਨ ਮਹਤ ਜਸ ਘਟੈ ਰਹਾਉ ਮਾਇਆ ਕੇ ਸੰਬੰਧ ਸਹਿਨ ਸਾਖ ਕਿਤਹਿ ਕਾਮਨਾ ਆਇਆ ਹਰਕਾ ਦਾਸ ਨੀਚ ਕੁਲ ਉਚਾ ਤਿਸ ਸੰਗ ਮਨ ਬਾਛਤ ਫਲ ਪਾਇਆ ਲੱਖ ਕੋਟ ਵਿਖਿਆ ਕੇ ਵਿੰਜਣ ਤਾਂ ਮਹਿ ਤ੍ਰਿਸ਼ਣ ਨਾ ਬੂਜੀ ਸਿਮਰਤ ਨਾਮ ਕੋਟ ਉਜਿਆਰਾ ਬਸਤ ਅਗੋਚਰ ਸੂਜੀ ਫਿਰਤ ਫਿਰਤ ਤੁਮਰੇ ਦਵਾਰ ਆਇਆ ਭੈ ਪੰਜਨ ਹਰ ਰਾਇ ਸਾਧਕੇ ਚਰਨ ਧੂਰ ਜਨ ਬਾਛੈ ਸੁਖ ਨਾਨਕ ਇਹੋ ਪਾਇਆ ਗੂਜਰੀ ਮਹੱਲਾ ਪੰਜਵਾਂ ਪੰਜ ਪਦਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰਥਮੀ ਗਰਭ ਮਾਤਾ ਕੈ ਵਾਸਾ ਹੂੰ ਆ ਛੋੜ ਧਰਨ ਮਹਿ ਆਇਆ ਚਿਤਰ ਸਾਲ ਸੁੰਦਰ ਬਾਗ ਮੰਦਰ ਸੰਗ ਨ ਕਸ਼ੂ ਹੂੰ ਜਾਇਆ ਅਬਰ ਸਭ ਮਿਥਿਆ ਲੋਭ ਲੱਭੀ ਗੁਰ ਪੂਰੈ ਦਿਓ ਹਰ ਨਾਮਾ ਜੀ ਕੋ ਇਹ ਵਸਤ ਫੱਬੀ ਰਹਾਉ ਇਸ਼ਟ ਮੀਤ ਬੰਦਪ ਸੁਤ ਭਾਈ ਸੰਗ ਬਨ ਤਾਰਚ ਹਸਿਆ ਜਬ ਅੰਤੀਅ ਔਸਰ ਆਏ ਬਨਿਉ ਹੈ ਹੁਨ ਪੇਖਤ ਹੀ ਕਾਲ ਗਰਸਿਆ ਕਰ ਕਰ ਅਨਰਥ ਬਿਹਾਜੀ ਸੰਪੈ ਸੋਇਨਾਂ ਰੂਪਾ ਦਾਮਾ ਪਾੜੀ ਕਉ ਉਹ ਪਾੜਾ ਮਿਲਿਆ ਹੋਰ ਸਗਲ ਭਯੋ ਬੇਰਾਨਾ ਹੈ ਲੋ ਰ ਗਾਵਣ ਰੱਤ ਸੰਭਾਹੀ ਗਹੋ ਕਰ ਕੀਨੇ ਮੇਰੇ ਜਬ ਤੇ ਹੋਈ ਲਾਮੀ ਧਾਈ ਚੱਲ ਹੈ ਨਾਹੀ ਇੱਕ ਪੈਰੇ ਨਾਮ ਧਨ ਨਾਮ ਸੁਖ ਰਾਜਾ ਨਾਮ ਕਟੰਬ ਸਹਾਈ ਨਾਮ ਸੰਪਤ ਗੁਰ ਨਾਨਕ ਕੋ ਦੀ ਓਹੋ ਮਰੈ ਨਾ ਆਵੇ ਜਾਈ ਗੁਜਰੀ ਮਹੱਲਾ 5ਵਾਂ ਤੇ ਪਦੇ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਦੁਖ ਬਿਨ ਸੇ ਸੁਖ ਕੀਆ ਨਿਵਾਸਾ ਤ੍ਰਿਸ਼ਨਾ ਜਲਨ ਬੁਝਾਈ ਨਾਮ ਨਿਧਾਨ ਸਤਗੁਰੂ ਜਿੜੜਾਇਆ ਬਿਨ ਸੁਨ ਆਵੈ ਜਾਈ ਹਰ ਜਪ ਮਾਇਆ ਬੰਧਨ ਟੂਟੇ ਭਏ ਕਿਰਪਾਲ ਦਿਆਲ ਪ੍ਰਭ ਮੇਰੇ ਸਾਧ ਸੰਗਤ ਮਿਲ ਛੂਟੇ ਰਹਾਉ आठ पैर हर के गुण गावे भगत प्रेम रस माता हरख सोख दोह माहे नर आला करने हार पछाता जिस का साथ तिन्ही रख लिया सगले जुगत बन आई कहो नानक प्रभु पुरख दयाला कीमत कहण ना जाई गुजरी महल्ला 5 दोपदे घर दूजा ਇਕ ਓੰਕਾਰ ਸਤਗੁਰ ਪ੍ਰਸਾਦ ਪਤ ਤਪ ਪਵਿੱਤਰ ਲੀਏ ਕਰ ਆਪਣੇ ਸਗਲ ਕਰਤ ਨਮਸ਼ਕਾਰੂ ਵਰਨ ਜਾਤ ਕੋ ਪੂਛੈ ਨਹੀਂ ਵਾਂਛੈ ਚਰਨ ਰਵਾਰੂ ਠਾਕੁਰ ਐ ਸੋ ਨਾਮ ਤੁਮਾਰੂ ਸਗਲ ਸ੍ਰਿਸ਼ਟ ਕੋ ਧਣੀ ਕੀਜੈ ਜਨ ਕੋ ਅੰਗ ਨਰਾਰੂ ਰਹਾਉ ਸਾਧ ਸੰਗ ਨਾਨਕ ਬੋਧ ਪਾਈ ਹਰ ਕੀਰਤਨ ਆਦਾਰ ਨਾਮ ਦੇਉ ਤ੍ਰਿਲੋਚਨ ਕਬੀਰ ਦਾਸ ਰੂ ਮੁਕਤ ਭਇਓ ਚਮਿਆਰੂ ਗੁਜਰੀ ਮਹੱਲਾ ਪੰਜਵਾਂ ਹੈ ਨਾਹੀ ਕੋ ਬੂਜਨ ਹਾਰੂ ਜਨ ਕਮਨੁ ਪਤਾ ਸਿਵ ਬਰੰਚ ਅਰ ਸਗਲ ਮੋਨ ਜਨ ਗਹਿ ਨਾਸ ਕਾਹੇ ਗਤਾ ਪ੍ਰਭ ਕੀ ਅਗਮ ਅਗਾਧ ਕਥਾ ਸੁਨੀਐ ਅਬਰ ਔਰ ਬੇਦਬੁਜੀਐ ਵਕਨ ਕਥਨ ਰਹਤਾ ਰਹਾਉ ਆਪੇ ਭਗਤਾ ਆਪ ਸੁਆਮੀ ਆਪਨ ਸੰਗ ਰਤਾ ਨਾਨਕ ਕੋ ਪ੍ਰਭ ਪੂਰ ਰਹਿਓ ਹੈ ਪੇਖਿਓ ਜਤਰ ਕਤਾ ਗੂਜਰੀ ਮਹੱਲਾ ਪੰਜਵਾ ਮਤਾ ਮਸੂਰਤ ਅਵਰ ਸਿਆਨਪ ਜਨ ਕੋ ਕਛੂ ਨ ਆਇਉ ਜਹਨ ਜਹ ਐਵਸਰ ਆਇ ਬਨਿਓ ਹੈ ਤਹਾਂ ਤਹਾਂ ਹਰ ਧਿਆਇਓ ਪ੍ਰਭ ਕੋ ਭਗਤ ਵਛਲ ਬਿਰਦਾਇਓ ਕਰੇ ਪ੍ਰਿਤਪਾਲ ਬਾਰਕ ਕੀ ਨਿਆਈ ਜਨ ਕੋ ਲਾਡ ਲਡਾਇਓ ਰਹਾਉ ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ ਸਰਨ ਪਰਿਓ ਨਾਨਕ ਠਾਕੁਰ ਕੀ ਅਪੈ ਦਾਨ ਸੁਖ ਪਾਇਓ ਗੁਜਰੀ ਮਹੱਲਾ ਪੰਜਵਾਂ ਦਿਨ ਰਾਤੀ ਆਰਾਧੋ ਹੋ ਪਿਆਰੂ ਨਿਮਖ ਨਾ ਕੀਜੈ ਢੀਲਾ ਸੰਤ ਸੇਵਾ ਕਰ ਭਾਵਨੀ ਲਾਈਐ ਤਿਆਗ ਮਾਨ ਹਠੀਲਾ ਮੋਹਨ ਪ੍ਰਾਨ ਮਾਨ ਰੰਗੀਲਾ ਬਾਸ ਰਹਿਓ ਹੀ ਰੇ ਕੈ ਸੰਗੇ ਪੇਖ ਮੋਹਿਓ ਮਨ ਲੀਲਾ ਰਹਾਉ ਜਿਸ ਸਿਮਰਤ ਮਨ ਹੋਤ ਅਨੰਦਾ ਉਤਰੈ ਮਨੁ ਜੰਗੀਲਾ ਮਿਲ ਦੇ ਕੀ ਮਹਿਮਾ ਬਰਨ ਨਾ ਸਕੋ ਨਾਨਕ ਪਰੈ ਪ੍ਰੀਲਾ ਗੂਜਰੀ ਮਹੱਲਾ ਪੰਜਵਾ ਮਨ ਜੋਗੀ ਸਾਸਤਰ ਗ ਕਹਾਵਤ ਸਭ ਕੀਨੇ ਬਸ ਆਪਣੇ ਹੀ ਤੀਨ ਦੇਵ ਅਰ ਕੋੜ ਤਤੀਸਾ ਤਿਨ ਕੀ ਹੈਰਤ ਕਛ ਨਾ ਰਹੀ ਬਲਵੰਤ ਵਿਆਪ ਰਹੀ ਸਭ ਮਹੀਂ ਅਵਰ ਨ ਜਾਣਸ ਕੋ ਮਰਮਾ ਗੁਰ ਕਿਰਪਾ ਤੇ ਲਹੀ ਰਹਾਉ ਜੀਤ ਜੀਤ ਜੀਤੇ ਸਭ ਥਾਨਾ ਸਗਲ ਭਵਨ ਲਪਟਹੀ ਕਹੋ ਨਾਨਕ ਸਾਧ ਤੇ ਭਾਗੀ ਹੋਏ ਚੇਰੀ ਚਰਨ ਗਹੀ ਗੂਜਰੀ ਮਹੱਲਾ ਪੰਜਵਾ ਧੋਏ ਕਰ ਜੋੜ ਕਰੀ ਬੇਨੰਤੀ ਠਾਕੁਰ ਆਪਣਾ ਧਿਆਇਆ ਹਾਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਟਾਇਆ ठाकुर हुए आप दयाल भई कल्याण आनंद रूप हुई है उभरे बाल गोपाल रहाओ मिल वर नारी मंगल गाया ठाकुर का जयकार कहो नानक तिस गुरु बलहारी जिन सब का किया उद्धार गुजरी महल्ला 5 मात पिता भाई सुत बंधप ਤਿੰਨ ਕਬਲ ਹੈ ਥੂਰਾ ਅਨਕ ਰੰਗ ਮਾਇਆ ਕੇ ਪੇਖੇ ਕਿਸ ਸਾਥ ਮ ਚਾਲੈ ਭੂਰਾ ਠਾਪੁਰ ਤੁਜ ਬਿਨੇ ਆਹੀ ਨਾ ਮੋਹਰਾ ਮੋਹੇ ਅਨਾਥ ਨਿਰਗੁਣ ਗੁਣ ਨਾਹੀ ਮੈਂ ਆਹੇ ਹੋ ਤੁਮਰਾ ਧੂਰਾ ਰਹਾਉ ਬਲ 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 ਚਰਨ ਤੁਮਾਰੇ ਈਹਾ ਉਹਾ ਤੁਮਾਰਾ ਜੋਰਾ ਸਾਦ ਸੰਗ ਨਾਨਕ ਦਰਸ ਪਾਇਓ ਦਿਨ ਸੋ ਸਗਲ ਨਿਹੋਰਾ ਗੂਜਰੀ ਮਹੱਲਾ ਪੰਜਵਾ ਆਲ ਜਾਲ ਭ੍ਰਮ ਮੋਹਤ ਜਾਵੇ ਪ੍ਰਭ ਸੇਤੀ ਰੰਗ ਲਾਈ ਮਨ ਕੋ ਇਹ ਉਪਦੇਸ਼ ਦਰੜਾਵੇ ਸਹਿਜ ਸਹਿਜ ਗੁਣ ਗਾਈ ਸਾਜਨ ਐਸੋ ਸੰਤ ਸਹਾਈ ਜਿਸ ਭੇਟੇ ਤੂ ਤਹ ਮਾਇਆ ਬੰਦ ਬਿਸਰਨਾ ਕਬ ਹੂੰ ਜਾਈ ਰਹਾਉ ਕਰਤ ਕਰਤ ਅਨਕ ਬਹੁ ਭਾਂਤੀ ਨੀਕੀ ਇਹ ਠਹਰਾਈ ਮਿਲ ਸਾਧੂ ਹਰ ਜਸ ਗਾਵੇ ਨਾਨਕ ਭਵਜਲ ਪਾਰ ਪਰਾਇ ਗੂਜਰੀ ਮਹੱਲਾ ਪੰਜਵਾ ਖਿਨ ਮਹਿ ਥਾਪ ਉਥਾਪਨ ਹਾਰਾ ਕੀਮਤ ਜਾਏ ਨਾ ਕਰੀ ਰਾਜ ਆ ਰੰਕ ਕਰੈ ਖਿਨ ਭੀਤਰ ਨੀਚ ਹੈ ਜੋਤ ਧਰੀ ਧਾਈਐ ਆਪਣੋ ਸਦਾ ਹਰੀ ਸੋਚ ਅੰਦੇਸਾ ਤਾਕਾ ਕਹਾ ਕਰੀਐ ਜਾਂ ਮਹਿ ਏਕ ਘਰੀ ਰਹਾਉ ਤੁਮਰੀ ਟੇਕ ਪੂਰੇ ਮੇਰੇ ਸਤਗੁਰ ਮਨ ਸਰਨ ਤੁਮਾਰੈ ਪਰਿ ਅਚੇਤ ਆਨੇ ਬਾਰਕ ਨਾਨਕ ਹਮ ਤੁਮ ਰੱਖੋ ਧਾਰ ਕਰੀ ਗੂਜਰੀ ਮਹੱਲਾ ਪੰਜਵਾ ਤੂੰ ਦਾਤਾ ਜੀਆਂ ਸਭਨਾ ਕਾ ਬਸੋ ਹੋ ਮੇਰੇ ਮਨ ਮਾਹੀ ਚਰਨ ਕਮਲ ਰਿਦ ਮਾਹੀ ਸਮਾਈ ਤਹਿ ਭਰਮ ਅੰਧੇਰਾ ਨਹੀਂ ਠਾਕੁਰ ਜਾਂ ਸਿਮਰਾ ਤੂੰ ਤਾਹੀ ਕਰ ਕਿਰਪਾ ਸਰਬ ਪ੍ਰਤਪਾਲਕ ਪ੍ਰਭ ਕੋ ਸਦਾ ਸਲਾਹੀ ਰਹਾਉ ਸਾਸ ਸਾਸ ਤੇਰਾ ਨਾਮ ਸੁਮਾਰੋਂ ਤੁਮਹੀ ਕੋ ਪ੍ਰਭ ਆਹੀ ਨਾਨਕ ਟੇਕ ਭਈ ਕਰਤੇ ਕੀ ਹੋਰ ਆਸ ਬਡਾਣੀ ਲਾਹੀ